ਤੂੰ ਇੱਕ ਵਾਰੀ ਨਾ ਮੰਮੀ ਨਾਲ ਸਲਾਹ ਕਰਕੇ ਵੇਖ ਭਲਾ ਕੀ ਕਹਿੰਦੇ ਆ।
ਉਹ ਨਾ ਦੀਦੀ, ਮੈਂ ਨਹੀਂ ਮੰਮੀ ਹੁਣਾਂ ਨਾਲ ਗੱਲ ਕਰਨੀ। ਜੇ ਮੈਂ ਇਹ ਗੱਲ ਛੇੜ ਲਈ ਨਾ, ਉਹਨਾਂ ਤੇ ਮੇਰੇ ਸਿਰ ਦੇ ਵਾਲਾਂ ਨੂੰ ਪੈ ਜਾਣਾ ਵਾ। ਉਹਨਾਂ ਤੇ ਮੈਨੂੰ ਗੱਲ ਕਰਨੀ ਨਹੀਂ ਦੇਣੀ ਹੈਗੀ।
ਤੇਰਾ ਵੀ ਨਾ ਕੋ ਹਾਲ ਨਹੀਂ ਆ।
ਆ ਵੇਖ ਲਾ ਵੱਡੀ ਦੇ ਕੰਮ। ਮੈਂ ਉਹਨੂੰ ਘਰੋਂ ਕੱਢਣ ਦੀਆਂ ਸਕੀਮਾਂ ਲਾਉਣ ਡਈ ਆ, ਉਹ ਕਹਿਣ ਡਈ ਆ ਵੀ ਨੌਕਰੀ ਤੇ ਲੱਗ ਜਾ। ਨੀ ਆਰਾਮ ਨਾਲ ਬਹਿ, ਤੂੰ ਆਪੇ ਸਾਰੀਆਂ ਸਲਾਹਾਂ ਕਰਦੀ ਫਿਰਦੀ ਆ। ਦਾਲ ਤੋਂ ਕਿੱਥੋਂ ਬਣਾਉਣੀ ਆ? ਤੂੰ ਪਹਿਲਾਂ ਉਹਨੂੰ ਨੌਕਰੀ ਤੇ ਤੇ ਲਵਾ ਲੈ।
ਓਹੋ ਮੰਮੀ ਜੀ, ਸਲਾਹ ਹੀ ਕਰਨ ਆਈ ਆ ਹਲੇ ਮੈਂ ਮੈਂ ਕਿਹੜਾ ਲਵਾ ਦਿੱਤਾ ਵਾ ਉਹਨੂੰ। ਉਹ ਤਾਂ ਸੋ ਵਿਚਾਰੀ ਕੋਈ ਗੱਲ ਨਹੀਂ ਕਰਦੀ।
ਹੂੰ।
ਉਹ ਮੈਨੂੰ ਸਗੋਂ ਆਪ ਕਹਿੰਦੀ, ਦੀਦੀ ਤੁਸੀਂ ਗੱਲ ਕਰ ਲਓ। ਤੇ ਮੈਂ ਤੇ ਭੁੱਲ ਭੁਲੇਖੇ ਚੱਲ ਕਰ ਬੈਠੀ ਵੀ ਚਲੋ ਕੋਈ ਨਹੀਂ, ਸਲਾਹ ਹੀ ਕਰਨੀ ਆ।
ਓਏ ਆਹੋ, ਉਹ ਤੇ ਡਰਦੀ ਆ ਅੱਗੇ ਹੀ। ਘਰ ਵਿੱਚ ਨੌਕਰੀ ਦਵਾਉਣ ਦੀਆਂ ਗੱਲਾਂ ਚੱਲਣ ਡੀਆਂ ਵਾ, ਤੇ ਜੇ ਨੌਕਰੀ ਮਿਲ ਗਈ ਨਾ, ਫੇਰ ਤੇ ਪੱਕੀ ਵੱਜ ਜਾਣਾ ਉਹਨੇ ਇੱਥੇ।
ਵੇ ਗੱਲਾਂ ਕਰਨ ਕੌਣ ਡਿਆ ਵਾ? ਤੇਰੀ ਘਰ ਦੀ ਸਾਰੇ ਕੰਮ ਕਰਦੀ ਫਿਰਨ ਡਈ ਆ। ਸੁਣ ਲਈਆਂ ਸੀ ਦੋਵਾਂ ਜਾਣੀਆਂ ਦੀਆਂ ਮੈਂ ਗੱਲਾਂ।